ਸਤਿ ਸ੍ਰੀ ਅਕਾਲ ਜੀ। ਅੱਜ ਗੱਲ ਕਰਦੇ ਹਾਂ ਬਰਕਤ ਵੀਡੀਓ। ਬਰਕਤ ਵੀਡੀਓ ਵਿੱਚ ਪ੍ਰੀਤ ਦਾ ਹੁਣ ਕੰਮ ਕਰਾ ਕਰਾ ਕੇ ਉਸਦੀ ਸੱਸ ਤੇ ਵਿੱਕੀ ਨੇ ਬੁਰਾ ਹਾਲ ਕਰ ਦਿੱਤਾ ਤੇ ਉਸਦੀ ਸੱਸ ਸਬਜ਼ੀ ਲੈ ਕੇ ਆਉਂਦੀ ਹੈ ਤੇ ਕਹਿੰਦੀ ਆ, ਚੱਕ, ਗਰਮੀ ਬਹੁਤ ਹੈ ਤੇ ਚੀਰ ਲਾ ਤੇ ਧਰ ਲਾ। ਉਹ ਕਹਿੰਦੀ, ਮੰਮੀ ਤੁਸੀਂ ਚੀਰ ਦਿਓ, ਮੈਂ ਧਰ ਦਊਂਗੀ। ਤੇ ਕਹਿੰਦੀ, ਨਹੀਂ, ਕਿਉਂ ਤੂੰ ਮੈਨੂੰ ਹੁਣ ਕੰਮ ਕਹੇਂਗੀ? ਮੈਂ ਗਰਮੀ 'ਚ ਤੋੜ ਕੇ ਲਿਆਈ ਹਾਂ। ਤੇ ਫਿਰ ਉਹ ਵਿੱਕੀ ਨੂੰ ਲੁੱਤੀਆਂ ਲਾ ਦਿੰਦੀ ਤੇ ਵਿੱਕੀ ਵੀ ਉਸਦੇ ਦੁਆਲੇ ਹੋ ਜਾਂਦਾ ਹੈ। ਕਹਿੰਦਾ, ਤੂੰ ਬਹੁਤ ਡੇਲੇ ਕੱਢ ਕੱਢ ਦੇਖਦੀ ਹੈ, ਕੋਈ ਪ੍ਰੋਬਲਮ ਹੈ? ਤੈਨੂੰ ਮੈਂ ਸਿਰ ਚੜ੍ਹਾ ਰੱਖਿਆ ਹੈ ਤੇ ਹੁਣ ਜਦੋਂ ਤੂੰ ਕੰਮ ਨਹੀਂ ਕਰਦੀ ਤਾਂ ਮੈਨੂੰ ਗੁੱਸਾ ਆਉਂਦਾ। ਬਹੁਤ ਤੂੰ ਮਨਮਰਜ਼ੀਆਂ ਕਰ ਲਈਆਂ, ਹੁਣ ਮੇਰੀ ਹੀ ਚੱਲੂਗੀ। ਤੇ ਨਾਲੇ ਜੇ ਮੈਂ ਕਵਾਂ ਤੂੰ ਜਾ ਕੇ ਵੀ ਕਮਲ ਤੋਂ ਪੈਲੀ ਦਾ ਹਿੱਸਾ ਲੈ ਕੇ ਆ, ਤੇਰੀ ਕੀ ਮਜਾਲ ਆ ਤੂੰ ਨਾ ਲੈ ਕੇ ਆਵੇਂ ਹਿੱਸਾ? ਜਿਵੇਂ ਮੈਂ ਕਹੂੰ ਉਵੇਂ ਹੀ ਹੁਣ ਤੂੰ ਕਰੇਂਗੀ, ਹੁਣ ਤੇਰੀ ਨਹੀਂ ਮੇਰੀ ਮਰਜ਼ੀ ਚੱਲੂਗੀ। ਤੇ ਪ੍ਰੀਤ ਬਹੁਤ ਰੋਂਦੀ ਹੈ ਤੇ ਏਸੀ ਉਸਦੀ ਸੱਸ ਤੇ ਵਿੱਕੀ ਏਸੀ ਵਾਲੇ ਅੰਦਰ ਜਾਂਦੇ ਆ, ਕਹਿੰਦੇ ਸਾਡੇ ਵਾਸਤੇ ਰੋਟੀ ਲੈ ਕੇ ਆ, ਅਸੀਂ ਅੰਦਰ ਬਹਿੰਦੇ ਹਾਂ, ਗਰਮੀ ਬਹੁਤ ਹੈ, ਚੱਲ ਸਾਰਾ ਕੰਮ ਕਰ। ਤੇ ਫਿਰ ਵਿੱਕੀ ਤੇ ਉਸਦੀ ਮੰਮੀ ਅੰਦਰ ਬੈਠ ਜਾਂਦੇ ਹਨ ਤੇ ਦੂਜੇ ਪਾਸੇ ਸੰਦੀਪ ਦੀ ਸੱਸ ਦੀ ਭੂਆ ਭਤੀਜੀ ਆਉਂਦੀ ਹੈ ਤੇ ਆ ਕੇ ਬੈਠ ਜਾਂਦੀ ਹੈ। ਉਹ ਹੁਣ ਸੰਦੀਪ ਤੇ ਉਸਦਾ ਡੈਡੀ ਤੇ ਕਮਲ ਉਸਨੂੰ ਬਹੁਤ ਘੱਟ ਬੁਲਾਉਂਦੇ ਹਨ ਤੇ ਉਹ ਭੂਆ ਭਤੀਜੀ ਆਪਸ ਵਿੱਚ ਗੱਲਾਂ ਕਰਦੀਆਂ ਤੇ ਕਮਲ ਸੰਦੀਪ ਕੋਲ ਜਾਂਦਾ ਹੈ ਕਿ ਹੁਣ ਭੈਣ ਕਦੋਂ ਕੁ ਆਈ ਹੈ? ਉਹ ਕਹਿੰਦੀ, ਤੁਸੀਂ ਜਾ ਕੇ ਬੁਲਾ ਲਓ ਤੇ ਬੈਠ ਜਾਇਓ ਕੋਲੇ। ਤੇ ਉੱਧਰੋਂ ਉਸਦਾ ਡੈਡੀ ਆ ਜਾਂਦਾ ਹੈ। ਡੈਡੀ ਕਹਿੰਦਾ, ਨਹੀਂ, ਕੋਲੇ ਨਹੀਂ ਬਹਿਣਾ, ਤੂੰ ਕੰਮ ਕਰਨਾ ਹੈ। ਤੇ ਜਿਵੇਂ ਉਹ ਆਪਣੇ ਨਾਲ ਕਰਦੀ ਹੈ ਤੇ ਆਪਣੇ ਰਿਸ਼ਤੇਦਾਰਾਂ ਨਾਲ, ਉਵੇਂ ਹੀ ਹੁਣ ਉਸਦੇ ਰਿਸ਼ਤੇਦਾਰਾਂ ਨਾਲ ਕਰਾਂਗੇ, ਤਾਂ ਹੀ ਉਸਦੀ ਅਕਲ ਟਿਕਾਣੇ ਆਊਗੀ। ਤੇ ਫਿਰ ਕਮਲ ਜਾਂਦਾ ਹੈ ਤੇ ਉਹ ਭੈਣ ਨੂੰ ਬੁਲਾਉਂਦਾ ਹੈ ਤੇ ਉਸਦੇ ਕੋਲ ਬਹੁਤਾ ਟਾਈਮ ਨਹੀਂ ਬਹਿੰਦਾ, ਖੜ੍ਹਾ ਖੜ੍ਹਾ ਗੱਲਾਂ ਕਰਕੇ ਉੱਠ ਜਾਂਦਾ ਹੈ। ਤੇ ਫਿਰ ਉਸਦੀ ਭਤੀਜੀ ਕਹਿੰਦੀ, ਭੂਆ ਤੁਹਾਡੇ ਘਰੇ ਕੋਈ ਪ੍ਰੋਬਲਮ ਹੈ? ਤੇ ਹੁਣ ਕਮਲ ਮੈਨੂੰ ਸਿੱਧੇ ਮੂੰਹ ਨਹੀਂ ਬੁਲਾਉਂਦਾ ਤੇ ਨਾ ਹੀ ਫੁੱਫੜ ਮੇਰੇ ਨਾਲ ਕੋਈ ਵੀ ਗੱਲਬਾਤ ਕਰਦਾ ਹੈ। ਤੇ ਪ੍ਰੀਤ ਉੱਧਰੋਂ ਵਿਚਾਰੀ ਗੋਹਾ ਕੂੜਾ ਕਰ ਰਹੀ ਹੁੰਦੀ ਹੈ ਤੇ ਫਿਰ।